ਅੱਜ ਕੇਂਦਰ ਦੀ ਸਰਕਾਰ ਨੇ ਮਨਰੇਗਾ ਦੀ ਸਕੀਮ ਦੇ ਵਿੱਚ ਇੱਕ ਵੱਡੀ ਤਬਦੀਲੀ ਕੀਤੀ। ਹੁਣ ਨਵੀਂ ਸਕੀਮ ਤਹਿਤ, ਜਿਹਦਾ ਨਾਮ ਹੈ ਵਿਕਸਿਤ ਭਾਰਤ ਰੋਜ਼ਗਾਰ ਗਰੰਟੀ ਆਜੀਵਿਕਾ ਮਿਸ਼ਨ, ਉਹਦੇ ਤਹਿਤ ਅੱਗੇ ਜਿਹੜਾ ਸੌ ਫੀਸਦ ਪੈਸਾ ਕੇਂਦਰ ਦੀ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਦਿਹਾੜੀਦਾਰਾਂ ਤੱਕ ਪਹੁੰਚਾਇਆ ਜਾਂਦਾ ਸੀ, ਹੁਣ ਉਹਦੀ ਕੇਂਦਰ ਸਰਕਾਰ ਨੇ ਸੱਠ ਚਾਲੀ ਦੀ ਰੇਸ਼ੋ ਕਰਤੀ ਹੈ ਕਿ ਸੱਠ ਪਰਸੈਂਟ ਪੈਸਾ ਕੇਂਦਰ ਸਰਕਾਰ ਦੇਗੀ ਤੇ ਚਾਲੀ ਪਰਸੈਂਟ ਉਹਦੇ 'ਚ ਸੂਬਿਆਂ ਨੂੰ ਹਿੱਸਾ ਪਾਉਣਾ ਪਏਗਾ। ਸੋ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਫੈਸਲੇ ਦੀ ਮੁੜ ਤੋਂ ਸਮੀਖਿਆ ਕੀਤੀ ਜਾਏ, ਕਿਉਂਕਿ ਬਹੁਤ ਐਸੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਜਿਹੜੀਆਂ ਸਟੇਟ ਦੇ ਡਿਫਾਲਟ ਕਰਨ ਕਰਕੇ ਸੂਬੇ ਤੱਕ ਨਹੀਂ ਪਹੁੰਚਦੀਆਂ। ਔਰ ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਰਕਾਰ ਤਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਕਰਦੀ ਮਾੜੀ ਕਾਰਗੁਜ਼ਾਰੀ ਕਰਕੇ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਹੇਠ ਹੈ ਔਰ ਬਹੁਤ ਐਸੀਆਂ ਸਕੀਮਾਂ ਕੇਂਦਰ ਦੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਨਹੀਂ ਚੱਲਦੀਆਂ, ਕਿਉਂਕਿ ਪੰਜਾਬ ਦੀ ਸਰਕਾਰ ਉਹਨਾਂ 'ਚ ਆਪਣਾ ਯੋਗਦਾਨ ਨਹੀਂ ਪਾ ਰਹੀ। ਸੋ ਇਹੋ ਜਿਹੇ ਜਿਹੜੇ ਫੈਸਲੇ ਨੇ ਕੇਂਦਰ ਸਰਕਾਰ ਦੇ, ਦੇਖੋ, ਕੇਂਦਰ ਸਰਕਾਰ ਇਹ ਸਮਝੇ ਕਿ ਇੱਕ ਕਿਸਮ ਦੀ ਇਹ ਦਿਹਾੜੀਦਾਰ ਨੂੰ ਗਰੰਟੀ ਹੈ ਔਰ ਇਹੋ ਫੈਸਲਾ ਕਿ ਜੀ ਸੱਠ ਪਰਸੈਂਟ ਕੇਂਦਰ ਸਰਕਾਰ ਦਊਗੀ ਤੇ ਸਕੀਮ ਤਾਂ ਚੱਲੂਗੀ ਜੇ ਚਾਲੀ ਪਰਸੈਂਟ ਸੂਬੇ ਇਹਦੇ ਵਿੱਚ ਪਾਉਣਗੇ, ਇਹ ਕਿਤੇ ਨਾ ਕਿਤੇ ਜਿਹੜੀ ਸਾਡੀ ਫੈਡਰਲਿਜ਼ਮ ਦੀ ਮੂਲ ਭਾਵਨਾ ਹੈ ਉਹਦੇ ਉੱਤੇ ਵੀ ਚੋਟ ਹੈ। ਸੋ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਤੁਰੰਤ ਇਹਦੀ ਸਮੀਖਿਆ ਕਰਕੇ ਇਹ ਜਿਹੜੀ ਇੱਕ ਕੇਂਦਰ ਸਰਕਾਰ ਦੀ ਪਿੰਡਾਂ ਦੇ ਵਿੱਚ ਦਿਹਾੜੀਦਾਰ ਵਾਸਤੇ ਗਰੰਟੀ ਵਾਲੀ ਸਕੀਮ ਹੈ, ਇਹਨੂੰ ਇਸੇ ਤਰੀਕੇ ਦੇ ਨਾਲ ਚਲਾਇਆ ਜਾਏ, ਕਿਉਂਕਿ ਇਹ ਲੋਕਾਂ ਦਾ ਜੀਵਨ ਇਹ ਸਕੀਮ ਦੇ ਉੱਤੇ ਚੱਲਦਾ ਹੈ, ਇਹਨਾਂ ਦੀ ਗੁਜ਼ਰ ਬਸਰ ਇਹ ਸਕੀਮ ਦੇ ਉੱਤੇ ਚੱਲਦੀ ਹੈ। ਅਗਰ ਇਹੋ ਜਿਹੀ ਕੋਈ ਸਕੀਮ ਡਿਫਾਲਟ ਕਰ ਜਾਂਦੀ ਹੈ ਤਾਂ ਉਹਦਾ ਅਸਰ ਇਹਨਾਂ ਦੇ ਜੀਵਨ ਦੇ ਉੱਤੇ ਪਏਗਾ। ਔਰ ਜਿਹੜੀ ਦੂਸਰੀ ਇਹਦੇ 'ਚ ਇੱਕ ਵੱਡੀ ਗੱਲ ਹੈ, ਅੱਗੇ ਪੰਚਾਇਤਾਂ ਇਹ ਡਿਸਾਈਡ ਕਰਦੀਆਂ ਸੀ, ਮਤਲਬ ਫੈਸਲਾ ਪੰਚਾਇਤਾਂ ਦਾ ਸੀ ਕਿ ਇਹ ਪੈਸਾ ਕਿੱਥੇ ਲਾਇਆ ਜਾਏ। ਹੁਣ ਉਹ ਵੀ ਕੇਂਦਰ ਸਰਕਾਰ ਆਪਣੇ ਹੱਥ 'ਚ ਲੈਣ ਜਾ ਰਹੀ ਹੈ ਕਿ ਕੇਂਦਰ ਸਰਕਾਰ ਇਹ ਫੈਸਲਾ ਕਰੂਗੀ ਕਿ ਇਹ ਪੈਸਾ ਕਿੱਥੇ ਲਾਇਆ ਜਾਣਾ। ਸੋ ਮੈਨੂੰ ਲੱਗਦਾ ਹੈ ਕਿ ਇਹ ਫੈਸਲਾ ਪੰਚਾਇਤਾਂ ਦੇ ਉੱਤੇ ਛੱਡਣਾ ਚਾਹੀਦਾ ਹੈ ਕਿ ਪਿੰਡ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ, ਉਸੇ ਹਿਸਾਬ ਨਾਲ ਇਹ ਲੇਬਰ ਤੋਂ ਕੰਮ ਲੈ ਕੇ ਜੋ ਇਹਨਾਂ ਦੇ ਬਣਦਾ ਡੇਲੀ ਵੇਜ ਬਣਦੀ ਹੈ ਉਹ ਇਹਨਾਂ ਨੂੰ ਦਿੱਤੀ ਜਾਵੇ। ਸੋ ਸ਼੍ਰੋਮਣੀ ਅਕਾਲੀ ਦਲ ਪੁਰਜ਼ੋਰ ਅਪੀਲ ਕਰਦਾ ਹੈ ਕਿ ਇਹ ਸਕੀਮ ਸੌ ਪਰਸੈਂਟ ਇਹ ਜਿਹੜੀ ਕੇਂਦਰ ਸਰਕਾਰ ਫੰਡਡ ਹੋਵੇ। ਇਹ ਜਿਹੜਾ ਸੂਬਿਆਂ ਦੇ ਉੱਤੇ ਅਸੀਂ ਸਮਝਦੇ ਹਾਂ ਕਿ ਸੂਬੇ ਆਪਣਾ ਹਿੱਸਾ ਪਾਉਣ, ਉਹ ਕਿਸੇ ਹੋਰ ਸਕੀਮਾਂ ਦੇ ਵਿੱਚ ਕੇਂਦਰ ਸਰਕਾਰ ਸੋਚੇ, ਪਰ ਇਹੋ ਜਿਹੀ ਸਕੀਮ ਜਿਹਤੇ ਕਿਸੇ ਦਾ ਘਰ ਚੱਲਦਾ ਹੈ, ਜਿਹੜੀ ਸਿੱਧੀ ਡਾਇਰੈਕਟਲੀ ਇਫੈਕਟ ਕਰਦੀ ਹੈ ਇੱਕ ਡੇਲੀ ਵੇਜਰ ਨੂੰ, ਦਿਹਾੜੀਦਾਰ ਨੂੰ, ਉਹ ਸਕੀਮਾਂ ਦੇ ਨਾਲ ਕਿਸੇ ਵੀ ਕਿਸਮ ਦੀ ਜਿਹੜੀ ਛੇੜਛਾੜ ਹੈ ਉਹ ਨਹੀਂ ਹੋਣੀ ਚਾਹੀਦੀ।